ਤੋਂ R S S ਨੇ ਅਹ, Puneet Sahani ਵਰਗੇ ਜਿਹੜੇ ਬਹਿਰੂਪੀਏ, ਮੈਂ ਕਹਿ ਲਵਾਂ ਸਿੱਖ, ਨਕਲੀ ਸਿੱਖ ਕਹਿ ਲਵਾਂ ਇਹਨਾਂ ਨੂੰ, ਜਾਂ ਜਿਹੜੀ ਬੈਸਟ ਟਰਮ ਇਹਨਾਂ ਨੂੰ ਡਿਸਕ੍ਰਾਈਬ ਕਰਦੀ ਆ ਉਹ ਹੈਗੀ ਆ ਸਨਾਤਨੀ ਸਿੱਖ। ਬਈ ਅਹ, ਸਿੱਖ ਬਣਨ ਦਾ ਇਹ ਢੋਂਗ ਕਰਦੇ ਨੇ, ਪਰ ਅੰਦਰ ਜਿਹੜੀ ਇਹਨਾਂ ਦੀ ਸੋਚ ਆ ਉਹ ਸਨਾਤਨ ਮਤ ਵਾਲੀ ਆ। ਇਹੋ ਜਿਹੇ ਬਹੁਤ ਤਿਆਰ ਕੀਤੇ ਨੇ R S S ਨੇ, ਤੇ ਇੱਕ ਵਜ੍ਹਾ ਹੈਗੀ ਆ, ਉਹਦਾ ਕਾਰਨ ਇਹ ਆ ਵੀ ਸਿੱਖ ਧਰਮ ਨੂੰ ਵੀ ਇਹਨਾਂ ਨੇ, ਕਿਉਂਕਿ ਨਿਕਲਿਆ ਹੈਗਾ Hindu ਮਤ ਦੇ ਵਿੱਚੋਂ, ਸੋ ਇਹਨੂੰ ਵਾਪਸ ਜਜ਼ਬ ਕਰਨਾ ਇਹਨਾਂ ਨੇ। ਤੇ ਆਹ Puneet Sahani ਵੀ ਇੱਕ ਪਿਆਦਾ ਹੈ R S S ਦਾ ਤਿਆਰ ਕੀਤਾ ਹੋਇਆ, ਬਣਦਾ ਆਪਣੇ ਆਪ ਨੂੰ ਸਿੱਖ ਆ। ਇਹਨੇ ਪੋਸਟ ਪਾਈ ਆ ਫੇਸਬੁੱਕ ਦੇ ਉੱਤੇ, ਕਹਿੰਦਾ ਵੀ ਆ ਇਹਨੇ ਕਿਸੇ ਸਾਊਥ ਇੰਡੀਅਨ ਟੈਂਪਲ ਹੈਗਾ ਨਿਊ ਜਰਸੀ ਦੇ ਵਿੱਚ, ਅਮਰੀਕਾ ਦੀ ਸਟੇਟ ਆ, ਮੇਰੀ ਗੁਆਂਢੀ ਸਟੇਟ ਆ, ਮੈਂ ਅੰਟਾਰੀਓ 'ਚ ਰਹਿੰਦਾ ਆ, ਤੇ ਜਿ ਤੋਂ ਮੈਂ ਕਹਿੰਦਾ ਖਰੀਦੀ ਆ ਇਹ ਫੋਟੋ, ਤੇ ਉਹ ਹੈ ਫੋਟੋ ਵੀ ਮੈਂ ਤੁਹਾਨੂੰ ਦਿਖਾਉਣਾ। ਕੋਈ ਸਿੱਖ ਸੀਗਾ ਦੁਕਾਨਦਾਰ, ਤੇ ਉਹ ਸੀਗਾ ਗੁਰੂ ਨਾਨਕ ਗੁਰੂ ਨਾਨਕ ਸਾਹਿਬ ਦੇ ਵੰਸ਼ ਦੇ ਵਿੱਚ। ਜੈ ਮਾਂ ਸਰਸਵਤੀ, ਜੈ ਮਾਂ ਪਤਾ ਨਹੀਂ ਮਾਤੁੰਗੀ, ਜੈ ਮਾਂ ਭਾਰਤੀ, ਜੋ ਵੀ ਇਹ ਕਹਿੰਦਾ ਆ। ਗੱਲ ਇਹ ਆ ਵੀ ਆ ਜਿਹੜਾ ਫੋਟੋ, ਮੈਂ ਫੋਟੋ ਵੀ ਚਲੋ ਤੁਹਾਨੂੰ ਦਿਖਾ ਦਵਾਂ, ਸਰਸਵਤੀ ਦੀ ਫੋਟੋ ਆ। ਤੂੰ ਭਰਾ ਰੱਜ ਰੱਜ ਖਰੀਦ ਇਹੋ ਜਿਹੀਆਂ ਫੋਟੋਆਂ, ਤੇ ਇਹਨੂੰ ਜਿਹੜਾ ਸਿੱਖ ਦੇ ਨਾਲ, ਸਿੱਖ ਸਿਧਾਂਤ ਦੇ ਨਾਲ ਤੂੰ ਜੋੜ ਹੀ ਨਹੀਂ ਸਕਦਾ, ਜਿੰਨਾ ਮਰਜ਼ੀ ਪਿਛਵਾੜੇ ਤੱਕ ਤੂੰ ਜ਼ੋਰ ਲਾ ਲਾ ਆਪਣਾ। Guru Granth sahib ਦੇ ਵਿੱਚ ਜਿਹੜੀ ਬਾਣੀ ਦਰਜ ਹੋ ਗਈ ਆ ਗੁਰੂ ਸਾਹਿਬਾਨਾਂ ਦੀ, ਭਗਤ ਸਾਹਿਬਾਨਾਂ ਦੀ, ਭੱਟਾਂ ਦੀ, ਉਹਦੇ ਤੇ ਗੱਲਬਾਤ ਕਰ ਜਦੋਂ ਵੀ ਕਰਨੀ ਆ। ਆਹ ਤੂੰ ਜਿਹੜੀ ਰਹੀ ਗੱਲ ਲੀਨੀਏਜ ਦੀ, ਲੀਨੀਏਜ ਤਾਂ ਗੁਰੂ ਨਾਨਕ ਸਾਹਿਬ ਨੇ ਆਪ ਹੀ ਨਹੀਂ ਉਹਨੂੰ ਇੰਪੋਰਟੈਂਸ ਦਿੱਤੀ। ਗੁਰੂ ਨਾਨਕ ਸਾਹਿਬ ਨੇ ਆਪਣੇ ਦੋਵੇਂ ਜਿਹੜੇ ਉਹਨਾਂ ਦੇ ਬੱਚੇ ਸੀਗੇ, ਉਹ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਨਾਲ ਸਹਿਮਤ ਨਹੀਂ ਸੀਗੇ, ਤੇ ਉਹਨਾਂ ਨੇ ਨੇੜੇ ਵੀ ਨਹੀਂ ਲਾਇਆ ਉਹਨਾਂ ਨੂੰ। ਜਿਹੜਾ ਉਹਨਾਂ ਨੇ ਇਹ ਸਿੱਖੀ ਦਾ ਬੂਟਾ ਬੀਜਿਆ ਆ, ਉਹ ਤੋਂ ਵੱਖ ਕਰਤਾ ਉਹਨਾਂ ਨੂੰ ਸ਼ੁਰੂ ਤੋਂ ਹੀ। ਸੋ ਤੂੰ ਜਿੰਨਾ ਮਰਜ਼ੀ ਲੀਨੀਏਜ ਜੋੜੀ ਚੱਲ, ਆਹ ਜਿਹੜਾ ਵੀ ਉਹ ਸਿੱਖ ਨੇ, ਨਾਲੇ ਉਹ ਤਾਂ ਦੁਕਾਨਦਾਰ ਆ ਯਾਰ, ਉਹਨੇ ਤਾਂ ਫੋਟੋ ਵੇਚਣੀ ਆ। ਉਹਦੇ ਕੋਲ ਅਗਰ ਆਪਣੇ ਮੁਸਲਮਾਨਾਂ ਦਾ ਕੋਈ ਧਾਰਮਿਕ ਚਿੰਨ੍ਹ ਹੋਊਗੀ, ਕੋਈ ਕਿਤਾਬ ਹੋਊਗੀ, ਅਗਰ ਵੇਚਣੀ ਹੋਊਗੀ, ਉਹ ਵੀ ਵੇਚ ਦੂਗਾ, ਉਹ ਕੀ ਵੱਡੀ ਗੱਲ ਹੈਗੀ। ਸੋ ਤੁਹਾਡੇ ਇਹ ਪਖੰਡ ਨਹੀਂ ਚੱਲਣੇ ਹੈਗੇ। Guru Granth sahib ਦੇ ਵਿੱਚ ਹਿੰਦੂਆਂ ਦੇ, ਇਸਲਾਮ ਮਤ ਦੋਨਾਂ ਦੇ ਬਾਰੇ ਖੁੱਲ੍ਹ ਕੇ ਉਹਨਾਂ ਦਾ ਖੰਡਨ ਕੀਤਾ ਗਿਆ ਹੈ। ਸਵਾਲ ਇਹ ਹੈਗਾ ਵੀ ਗੁਰੂ ਨਾਨਕ ਸਾਹਿਬ ਜਿਹੜੇ ਕਿ ਇੱਕ Hindu ਪਰਿਵਾਰ 'ਚ ਪੈਦਾ ਹੋਏ, ਤੇ ਉਹਨਾਂ ਨੂੰ ਅਲੱਗ ਕਿਉਂ ਹੋਣਾ ਪੈ ਗਿਆ ਇਹਦੇ ਤੋਂ? ਸਵਾਲ ਇਹ ਹੈਗਾ ਹੈ, ਕਿਉਂ ਛੱਡਣਾ ਪੈ ਗਿਆ ਤੁਹਾਡਾ ਸਨਾਤਨ ਮਤ? ਸਵਾਲ ਇਹ ਆ, ਇਹਦਾ ਜਵਾਬ ਦੇ ਮੇਰਾ ਵੀਰ ਜੇ ਦੇ ਸਕਦਾ ਹੈ। ਐਵੇਂ ਆਹ ਜਿਹੜੀਆਂ ਹੋਛੀਆਂ ਹਰਕਤਾਂ ਕਰਕੇ ਆਏ ਨਹੀਂ ਹੋਣੇ ਜਿਹੜੇ ਕਾਬੂ ਆਉਣੇ ਹੈਗੇ ਤੁਹਾਡੇ ਕੋਲੋਂ ਸਿੱਖ, ਠੀਕ ਹੈ।